ਕਿਉਂ ਬਾਬਾ ਜੀ?
ਹਾਂ ਜੀ।
ਮੁੱਖ ਮੰਤਰੀ ਤੋਂ ਖੁਸ਼ ਹੋ?
ਹਾਂ, ਜਮਾ ਖੁਸ਼ ਹੈ ਜੀ। ਹਾਂ, ਜਮਾ ਬਾਗੋ ਬਾਗ ਖੁਸ਼ ਹੈਗੇ, ਬਹੁਤ ਸੋਹਣਾ ਕੰਮ ਕਰਦਾ ਹੈ।
ਮੁੱਖ ਮੰਤਰੀ ਨੂੰ ਪਾਵਾਂਗੇ ਜੀ ਵੋਟਾਂ ਪੂਰੀਆਂ ਜੱਚ ਕੇ।
ਕੁਛ ਨਹੀਂ ਕਰਦੇ ਜੀ, ਆਹ ਫਿਰਦੇ ਆਂਗੇ। ਅਸੀਂ ਤਾਂ ਬਥੇਰਾ ਚੰਗਾ ਸਮਝਦੇ ਹੈਗੇ।
ਕੰਮ ਹੋਇਆ ਨਹੀਂ ਪਿੰਡ 'ਚ ਕੋਈ?
ਕੀ ਦੱਸੀਏ ਜੀ।
ਕਰਦੇ ਆ ਮੁੱਖ ਮੰਤਰੀ ਕੰਮ ਕਰ?
ਨਗਰ ਦੇ ਭਾਅ ਖੁੱਲ ਗਏ।
ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਵਧੀਆ ਕਰ ਨਹੀਂ ਰਹੇ।
ਵਿਰੋਧੀ ਤਾਂ ਫਿਰ ਲੱਗਦੇ ਹੀ ਹੁੰਦੇ ਨੇ ਜੀ, ਵਿਰੋਧੀ ਨੂੰ ਤਾਂ ਕਹਿਣਾ ਹੀ ਹੁੰਦਾ ਫਿਰ।
ਜੱਟ ਜ਼ਿਮੀਂਦਾਰਾਂ ਦਾ ਤਾਂ ਸਾਰਾ ਕੁਝ ਬਣਾਈ ਜਾਂਦੇ ਨੇ, ਗਰੀਬਾਂ ਦਾ ਤਾਂ ਕੁਝ ਕਰਦੇ ਨਹੀਂ ਹੈਗੇ।
ਪਤਾ ਨਹੀਂ ਕਿਹੜੀ ਪਾਰਟੀ ਜਿੱਤ ਰਹੀ ਹੈ।
ਤਾਂ ਆਪਦੇ ਨੂੰ ਪਾਵਾਂਗੇ ਜੀ।
ਕੰਮ ਤਾਂ ਜੀ ਹੋ ਹੀ ਜਾਂਦੇ ਨੇ, ਸਾਡੇ ਤਾਂ ਚੱਲੇ ਹੀ ਜਾਂਦਾ। ਕਿਤੇ ਲਾਈਟਾਂ ਲੂਟਾਂ ਲਾਤੀਆਂ ਵਧੀਆ, ਪਿੰਡ ਦਾ ਆਇਆ ਕੀੜੀ ਫਿਰਦੀ ਦੇਖ ਲੈ ਚਾਹੇ।
ਜਿਹੜਾ ਜੀ ਕਹਿੰਦੇ 1000 ਰੁਪਿਆ ਪਾਉਂਦਾ ਪਾਊਗਾ ਮਹੀਨੇ ਦਾ, ਉਹ ਪਾਇਆ ਤਾਂ ਹੈ ਨਹੀਂ ਇਹਨਾਂ ਨੇ।
ਉਹ ਕਹਿੰਦੇ ਅਜੇ ਥੋੜੇ ਚਿਰ ਨੂੰ ਬਾਅਦ ਚ ਪਾਵਾਂਗੇ।
ਉਦੋਂ ਨੂੰ ਬੁੜੀਆਂ ਮਰ ਜਾਣੀਆਂ ਜਿਹੜੀਆਂ ਲੈਣੀਆਂ।
ਖੁਸ਼ ਹਾਂ ਚੱਲ ਲਾਈਟ ਤਾਂ ਆਉਂਦੀ ਸਾਨੂੰ, ਲਾਈਟ ਕਿੰਨਾ ਬਚਾ ਤੇ ਮੱਛਰ ਖਾਣ ਦਾ ਮੁੱਦੇ ਸਾਨੂੰ ਮੱਛਰ ਨਾ ਮਾਰ ਦਿੰਦੇ।
28,000 ਹੋ ਗਿਆ, ਮਹੀਨੇ ਬਾਅਦ ਕਿਹਾ ਸੀ ਨਾ।
ਤੁਹਾਡੇ ਤਾਂ ਪਿੰਡ ਦੇ ਆ, ਫਿਰ ਤੁਸੀਂ ਕਹਿੰਦੇ ਨਹੀਂ ਉਹਨਾਂ ਨੂੰ?
ਕੀ ਕਹੀਏ, ਚੱਲ ਇੱਜ਼ਤ ਤਾਂ ਕਰਨੀ ਪੈਂਦੀ ਆ, ਫਿਰ ਵੀ ਆਪਦਾ ਭਾਈਚਾਰਾ।
ਬਹੁਤ ਵਧੀਆ ਜੀ। ਹਾਂ, ਬੁੜੇ ਢੇਰਾਂ ਨੂੰ ਮੌਜ ਕਰਤੀ।
ਭਗਵੰਤ ਮਾਨ ਨੇ ਕੀਤਾ ਕੰਮ ਕਰ ਪਿੰਡ 'ਚ?
ਬਥੇਰਾ ਕਰਤਾ ਜੀ, ਕੰਮ ਦਾ ਕੋਈ ਅੰਤ ਹੀ ਨਹੀਂ।
ਪਾਵਾਂਗੇ ਵੋਟਾਂ।
ਪਾਵਾਂਗੇ ਜੀ, ਜੱਜ ਕੇ ਪਾਵਾਂਗੇ। ਜਦੋਂ ਸਾਡੇ ਦੇ ਲਹੂ ਡੋਲਦਾ, ਅਸੀਂ ਵੀ ਲਹੂ ਡੋਲਾਂਗੇ ਉਹ ਤੇ।
ਸਤੌਜ ਪਿੰਡ ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡ ਹੈ ਤੇ ਪਿੰਡ ਦੇ ਵਿੱਚੋਂ ਲੋਕ ਕਿਸ ਨੂੰ ਵੋਟਾਂ ਪਾ ਕੇ ਜਿਤਾਉਣਾ ਚਾਹੁੰਦੇ ਨੇ, ਕਿਉਂਕਿ ਐਮਪੀ ਦੀਆਂ ਚੋਣਾਂ ਨੇ। ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਸਤੌਜ ਪਿੰਡ ਆਉਂਦਾ। ਇੱਥੋਂ ਦੇ ਲੋਕਾਂ ਤੋਂ ਜਾਣਦੇ ਹਾਂ ਅਤੇ ਇਹਨਾਂ ਦੀ ਰਾਏ ਜਾਣਦੇ ਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਕੀ ਸੋਚਦੇ ਨੇ, ਕਿ ਮੁੱਖ ਮੰਤਰੀ ਨੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਆ ਜਾਂ ਫਿਰ ਨਹੀਂ, ਅਤੇ ਲੋਕ ਕਿੰਨੇ ਕੁ ਮੁੱਖ ਮੰਤਰੀ ਭਗਵੰਤ ਮਾਨ ਤੋਂ ਖੁਸ਼ ਨੇ। ਆਓ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਹਾਂ। ਕਿਹੜੀ ਪਾਰਟੀ ਦਾ ਜ਼ੋਰ ਹੈ ਇੱਧਰ?
ਉਰੇ ਤਾਂ ਆਮ ਪਾਰਟੀ ਦੀ ਜ਼ੋਰ ਹੈ ਜੀ।
ਮੁੱਖ ਮੰਤਰੀ ਦਾ ਪਿੰਡ ਹੈ।
ਹਾਂਜੀ, ਹਾਂ।
ਕੰਮਕਾਰ ਹੁੰਦੇ ਆ ਪਿੰਡ 'ਚ?
ਹਾਂ, ਪੂਰੇ ਫੁੱਲ ਵਧੀਆ ਜੀ।
ਹੋਇਆ ਵਿਕਾਸ?
ਬਹੁਤ ਵਿਕਾਸ ਹੋ ਰਿਹਾ, ਸਕੂਲ ਬਣ ਗਿਆ, ਸ਼ੈੱਡ ਪੈ ਗਏ, ਉਧਰ ਹਸਪਤਾਲ ਬਣ ਗਿਆ।
ਅੱਛਾ ਜੀ।
ਅੰਡਰਗਰਾਉਂਡ ਪਾਣੀ ਭੇਜ ਰਹੇ ਨੇ ਸਾਰੇ।
ਪਾਈਪਾਂ ਵਾਲਾ?
ਹਾਂ।
ਅੱਛਾ, ਹਾਂਜੀ ਬਾਬਾ ਜੀ, ਕਰਦੇ ਆ ਮੁੱਖ ਮੰਤਰੀ ਕੰਮ ਕਾਰ?
ਹੈ?
ਮੁੱਖ ਮੰਤਰੀ ਪਿੰਡ ਦਾ ਤੁਹਾਡੇ ਦਾ?
ਹਾਂ।
ਕੰਮ ਕਾਰ ਕਰਦਾ?
ਵਧੀਆ ਫੁੱਲ।
ਅੱਛਾ।
ਹਾਂ ਜੀ, ਨਗਰ ਦੇ ਭਾਅ ਖੁੱਲ ਗਏ।
ਅੱਛਾ।
ਹਾਂ ਜੀ।
ਖੁਸ਼ ਹੋ?
ਹਾਂ ਹਾਂ।
ਠੀਕ ਹੈ।
ਸਾਰੇ ਕੰਮ ਚਾਰ ਸਵੇਰੇ ਪਿੰਡ ਦੇ ਕੰਮ ਚੱਲੀ ਜਾਂਦੇ ਨੇ।
ਅੱਛਾ ਜੀ।
ਵਧੀਆ ਪ੍ਰੋਗਰਾਮ ਹੋਇਆ।
ਪਹਿਲਾਂ ਜਦੋਂ ਦੂਜੀਆਂ ਸਰਕਾਰਾਂ ਸੀ ਉਦੋਂ ਕੰਮਕਾਰ ਹੋਏ ਕਿ ਹੁਣ ਵੱਧ ਹੋ ਰਹੇ ਆ?
ਉਦੋਂ ਰਾਹ 'ਚ ਰਹਿ ਜਾਂਦੇ ਜੀ।
ਅੱਛਾ।
ਹਾਂ, ਕੋਈ ਨਾਲਾ ਆ ਗਿਆ, ਕੋਈ ਨਹਿਰ ਆ ਗਈ, ਉਧਰ ਰਾਹ 'ਚ ਹੀ ਕੰਮ ਸਾਡੇ ਰਾਹ 'ਚ ਰੁਲ ਜਾਂਦੇ।
ਅੱਛਾ ਜੀ।
ਹੁਣ ਸਿੱਧੇ ਆਉਂਦੇ ਨੇ।
ਠੀਕ ਹੈ। ਇਸ ਵਾਰੀ ਵੋਟਾਂ ਕਿਹਨੂੰ ਪੈ ਰਹੀਆਂ ਫਿਰ ਪਿੰਡ 'ਚੋਂ ਵੱਧ?
ਪਿੰਡ ਦੇ ਨਹੀਂ ਪਾਵਾਂਗੇ ਜੀ।
ਅੱਛਾ।
ਹੋਰ ਹੁਣ ਬਾਹਰ ਅਸੀਂ ਕੀ ਕਰਨ ਜਾਵਾਂਗੇ?
ਠੀਕ ਹੈ। ਮੰਤਰੀ ਨੂੰ ਟਿਕਟ ਦਿੱਤੀ ਐਤਕੀ ਦਾ ਭਗਵੰਤ ਮਾਨ ਨੇ ਆਪਣੇ?
ਕਿਹੜੇ ਨੂੰ?
ਮੀਤ ਹੇਅਰ ਨੂੰ।
ਹੈ?
ਜੇ ਮੰਤਰੀ ਕਹੂਗਾ, ਆਪਾਂ ਉਧਰ ਪਾ ਦਿਆਂਗੇ।
ਠੀਕ ਹੈ।
ਇਹਦੇ ਮਗਰ।
ਝਾੜੂ ਵਾਲਿਆਂ ਨੂੰ ਹੀ ਪਾਉਣੀ ਆ ਮਤਲਬ?
ਹੈ?
ਝਾੜੂ ਵਾਲਿਆਂ ਨੂੰ ਹੀ ਪਾਉਂਗੇ?
ਹਾਂ, ਝਾੜੂ ਵਾਲਿਆਂ ਨੂੰ।
ਠੀਕ ਹੈ।
ਤੇ ਵਧੀਆ ਪ੍ਰੋਗਰਾਮ ਹੈ।
ਅੱਛਾ।
ਉਹ ਤੋਂ ਪੁੱਛੋ।
ਠੀਕ ਹੈ। ਹੋਰ ਕੋਈ ਕਿਹੜਾ ਕੰਮ ਵਧੀਆ ਲੱਗਿਆ ਤੁਹਾਨੂੰ ਪੰਜਾਬ ਦੇ ਵਿੱਚ ਜਿਹੜਾ ਹੋ ਰਿਹਾ?
ਵਧੀਆ ਹੋ ਰਹੇ ਨੇ ਸਾਰੇ, ਮਾੜਾ ਤਾਂ ਕੋਈ ਵੀ ਨਹੀਂ ਹੈਗਾ ਜੀ।
ਅੱਛਾ।
ਹੂੰ।
ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਵਧੀਆ ਕਰ ਨਹੀਂ ਰਹੇ।
ਵਿਰੋਧੀ ਤਾਂ ਫਿਰ ਲੱਗਦੇ ਹੀ ਹੁੰਦੇ ਨੇ ਜੀ, ਵਿਰੋਧੀ ਨੂੰ ਤਾਂ ਕਹਿਣਾ ਹੀ ਹੁੰਦਾ ਫਿਰ।
ਠੀਕ।
ਵਿਰੋਧੀ ਜੇ ਵਿਰੋਧ ਨਹੀਂ ਕਰਨਗੇ, ਫਿਰ ਕੰਮ ਨਹੀਂ ਬਣਦਾ।
ਪਿੰਡ 'ਚ ਤਾਂ ਨਹੀਂ ਵਿਰੋਧ ਮੁੱਖ ਮੰਤਰੀ ਦਾ?
ਨਾ ਨਾ, ਜਮੀ ਸਵਾਲ ਹੀ ਪੈਦਾ ਨਹੀਂ ਜੀ।
ਅੱਛਾ।
ਹੂੰ।
ਹੋਰ ਕੋਈ ਕੰਮ ਕਾਰ ਪਿੰਡ 'ਚ ਤੁਹਾਨੂੰ ਲੱਗਿਆ ਹੋਵੇ ਜਿਹੜਾ ਵੀ ਹਜੇ ਨਹੀਂ ਹੋਇਆ, ਹੋਣਾ ਚਾਹੀਦਾ?
ਇੱਕ ਦੋ ਰਹਿੰਦੇ ਨੇ, ਬਸ ਹੋ ਜਾਣਗੇ ਉਹ ਵੀ। ਇੱਕ ਤਾਂ ਬੈਂਕ ਰਹਿੰਦੀ ਆ ਹੁਣ ਨਹੀਂ।
ਅੱਛਾ।
ਹੂੰ।
ਠੀਕ ਹੈ।
ਹਾਂ, ਇੱਕ ਸਟੇਟੀ ਰਹਿੰਦੀ ਆ, ਉਹ ਧਰਮਗੜਾ ਨਾਲ ਸਾਂਝੀ ਆ ਜੀ।
ਅੱਛਾ ਜੀ।
ਦੋ ਕੁ ਚੀਜ਼ਾਂ ਹੀ ਰਹਿ ਗਈਆਂ ਬਸ।
ਹੋਣਗੀਆਂ ਮੁੱਖ ਮੰਤਰੀ
ਹਾਂਜੀ ਹਾਂ, ਪੱਕਾ ਕਰਾਉਣਗੇ, ਪੱਕਾ ਕਹਿੰਦੇ ਨੇ।
ਪਿੰਡ 'ਚ ਆਉਂਦੇ ਰਹਿੰਦੇ ਆ ਮੁੱਖ ਮੰਤਰੀ?
ਹਾਂਜੀ ਹਾਂ, 6 ਮਹੀਨੇ ਮਾਰਦੇ ਨੇ ਗੇੜਾ।
ਅੱਛਾ।
ਹੂੰ।
ਤੇ ਉਹਨਾਂ ਦੇ ਮਾਤਾ ਜੀ ਇੱਥੇ ਆਉਂਦੇ ਆ?
ਹਾਂ, ਇੱਥੇ ਹੀ ਰਹਿੰਦੇ ਨੇ ਉਹ ਤਾਂ ਜ਼ਿਆਦਾਤਰ ਤਾਂ।
ਪਤਾ ਨਹੀਂ ਕਿਹੜੀ ਪਾਰਟੀ ਜਿੱਤ ਰਹੀ ਹੈ?
ਅਸੀਂ ਤਾਂ ਆਪਦੇ ਨੂੰ ਹੀ ਪਾਵਾਂਗੇ ਜੀ।
ਕਿਉਂ?
ਹੋਰ।
ਕੰਮਕਾਰ ਕਰਦਾ ਹੈ ਉਹਦਾ ਬੰਦਾ?
ਕੰਮ ਤਾਂ ਕਰਦਾ ਹੀ ਹੈ ਜੀ, ਤਾਂਹੀਓ ਤਾਂ ਵੋਟਾਂ ਪਾਵਾਂਗੇ।
ਅੱਛਾ।
ਹਾਂ।
ਤੇ ਪਹਿਲਾਂ ਵਾਲਿਆਂ ਨੇ ਕੀਤਾ ਸੀ ਕੁਛ ਕਿ ਨਹੀਂ?
ਕੁਛ ਨਹੀਂ, ਸਾਡੇ ਤਾਂ ਮਗਰੀ ਲਾਸਟ ਹੀ ਆ ਇਸ 'ਚ।
ਅੱਛਾ, ਇੱਥੇ ਆਉਂਦੇ ਨੂੰ ਮੁੱਕ ਜਾਂਦਾ ਸੀ ਕੰਮ, ਹੈਂ?
ਹਾਂ।
ਅੱਛਾ।
ਸਿਰੇ ਤੇ ਆ ਗਏ।
ਠੀਕ ਹੈ। ਮੁੱਖ ਮੰਤਰੀ ਬਣਨ ਤੋਂ ਬਾਅਦ ਪਿੰਡ 'ਚ ਪਿਆ ਫਰਕ?
ਬਹੁਤ ਜੀ, ਆਹ ਦੇ ਪੱਖੇ ਲਾਏ ਪਏ ਨੇ।
ਅੱਛਾ।
ਹੋਰ।
ਠੀਕ ਹੈ। ਹੋਰ ਨੌਕਰੀਆਂ ਨੌਕਰੀਆਂ ਮਿਲੀਆਂ ਪਿੰਡ ਦੇ ਲੋਕਾਂ ਨੂੰ?
ਬਹੁਤ ਪਿੰਡ ਦਿਆਂ ਨੂੰ ਨੌਕਰੀਆਂ ਮਿਲ ਗਈਆਂ।
ਅੱਛਾ।
ਹੂੰ।
ਤੇ ਬਾਕੀ ਨਸ਼ਾ ਪੱਤਾ ਘਟਿਆ?
ਨਸ਼ਾ ਪੱਤਾ ਠੀਕ ਹੀ ਆ ਸਾਡੇ ਪਿੰਡ।
ਅੱਛਾ।
ਹੂੰ।
ਠੀਕ ਹੈ ਜੀ। ਬਾਕੀ ਫਸਲ ਫੁਸਲ ਵਧੀਆ ਵਿਕਦੀ ਹੈ?
ਵਧੀਆ ਵਧੀਆ ਜੀ, ਵਧੀਆ।
ਮੁੱਖ ਮੰਤਰੀ ਆਉਂਦੇ ਰਹਿੰਦੇ ਆ?
ਹਾਂ, ਮੁੱਖ ਮੰਤਰੀ ਤਾਂ ਜਦੋਂ ਕਹਿੰਦਾ ਨੇ ਉਦੋਂ ਆ ਜਾਂਦਾ।
ਅੱਛਾ। ਠੀਕ ਹੈ ਜੀ।
ਉਰੀ ਆ ਕੇ ਬਹਿੰਦਾ।
ਅੱਛਾ, ਸੱਥ 'ਚ ਹੀ ਬਹਿੰਦੇ ਆ?
ਹਾਂ।
ਠੀਕ ਹੈ। ਆਮ ਲੋਕਾਂ ਵਰਗਾ ਹੀ ਹੈ?
ਆਮ ਲੋਕਾਂ ਵਰਗਾ ਜਮਾਂ।
ਕਿ ਬਦਲ ਗਏ?
ਨਾ ਨਾ, ਉਹ ਨਹੀਂ ਬਦਲਣ ਵਾਲਾ ਨਹੀਂ ਹੈਗਾ।
ਪਿੰਡ ਦੇ ਵਿੱਚ ਹੋਇਆ ਕੰਮ ਕਾਰ ਮੁੱਖ ਮੰਤਰੀ ਬਣਨ ਤੋਂ ਬਾਅਦ?
ਕੰਮ ਤਾਂ ਜੀ ਹੋ ਹੀ ਜਾਂਦੇ ਨੇ, ਸਾਡੇ ਤਾਂ ਚੱਲੀ ਹੀ ਜਾਂਦਾ।
ਅੱਛਾ।
ਜਿੱਦਾਂ ਦਾ ਬਣਿਆ ਉਦੋਂ ਹੀ ਚੱਲੀ ਜਾਂਦਾ ਕੰਮ, ਚਾਰ ਚੁਫੇਰੇ ਚੱਲੀ ਜਾਂਦਾ।
ਅੱਛਾ।
ਹਾਂ, ਬਾਕੀ ਦੀਆਂ ਲਾਈਟਾਂ ਲੂਟਾਂ ਲਾਤੀਆਂ ਵਧੀਆ, ਪਿੰਡ ਦੇ ਆਲੇ ਦੁਆਲੇ ਕੀੜੀ ਫਿਰਦੀ ਦੇਖ ਲੈ ਚਾਹੇ।
ਠੀਕ।
ਰਾਤ ਬਰਾਤੇ ਸਾਰਾ ਕੁਛ ਚੱਲੀ ਜਾਂਦਾ ਕੰਮ।
ਅੱਛਾ। ਕਿਉਂ ਬਾਬਾ ਜੀ?
ਹਾਂ ਜੀ।
ਮੁੱਖ ਮੰਤਰੀ ਤੋਂ ਖੁਸ਼ ਹੋ?
ਹਾਂ, ਜਮਾਂ ਖੁਸ਼ ਹੈ ਜੀ।
ਅੱਛਾ।
ਹਾਂ, ਜਮਾਂ ਬਾਗੋ ਬਾਗ ਖੁਸ਼ ਹੈਗੇ, ਬਹੁਤ ਸੋਹਣਾ ਕੰਮ ਕਰਦਾ ਹੈ।
ਹੂੰ।
ਹਾਂ ਜੀ, ਐਵੇਂ ਤਾਂ ਆਪਾਂ ਕਿਹਾ ਨਹੀਂ ਜਾਂਦਾ, ਬਹੁਤ ਸੋਹਣਾ ਕੰਮ ਕਰਦਾ।
ਅੱਛਾ।
ਹਾਂ ਜੀ।
ਬਦਲਾਅ ਆਇਆ?
ਹੈ?
ਬਦਲਾਅ ਆ ਗਿਆ?
ਨਾ ਨਾ, ਬਦਲਾਉਂਦੇ ਨਹੀਂ ਹੈਗੇ ਉਹਨੂੰ।
ਅੱਛਾ।
ਨਾ ਜੀ, ਨਾ ਨਾ।
ਉਹਨਾਂ ਨੂੰ ਫੇਰ ਪਾਉਣੀਆਂ ਵੋਟਾਂ ਇਸ ਵਾਰੀ?
ਹੈ?
ਵੋਟਾਂ ਇਸ ਵਾਰੀ ਫੇਰ ਪੈਣਗੀਆਂ ਉਧਰ ਹੀ?
ਹਾਂ, ਪੈਣਗੀਆਂ ਜੀ, ਇਹਨੂੰ ਪਾਵਾਂਗੇ ਵੋਟਾਂ।
ਪਾਵਾਂਗੇ ਜੀ, ਜੱਚ ਕੇ ਪਾਵਾਂਗੇ। ਜਦੋਂ ਸਾਡੇ ਦੇ ਲਹੂ ਡੋਲਦਾ, ਅਸੀਂ ਵੀ ਲਹੂ ਡੋਲਾਂਗੇ ਉਹ ਤੇ।
ਅੱਛਾ।
ਹਾਂ ਜੀ, ਜ਼ਰੂਰ।
ਸਾਡੇ ਤਾਂ ਹੁਣ ਸੱਤ ਤਾਂ ਸਾਈ ਦਾ ਸਾਰੀ ਉਮਰ ਨਹੀਂ ਬਣਦਾ ਸੀਗਾ, ਚੰਗੇ ਸ਼ੈੱਡ ਸੁੱਡ ਪਵਾ ਤੇ ਚੰਗੇ ਵਧੀਆ ਉਹ ਕਰਾ।
ਸੋਹਣਾ ਕੰਮ ਕਰਿਆ ਜੀ, ਐਵੇਂ ਕਹੀਏ ਫਲਾਣਾ ਢਿਮਕਾ, ਬਹੁਤ ਸੋਹਣਾ ਕੰਮ ਕਰਿਆ।
ਠੀਕ।
ਹਾਂ ਜੀ, ਹਾਂ।
ਹਾਂਜੀ, ਹੋਇਆ ਕੰਮ ਕਾਰ?
ਹਾਂ, ਵਧੀਆ ਜੀ, ਬਹੁਤ ਕੰਮ ਚੱਲੀ ਜਾਂਦਾ ਸਾਡੇ ਪਿੰਡ 'ਚ।
ਅੱਛਾ।
ਹਾਂ।
ਮੁੱਖ ਮੰਤਰੀ ਦਾ ਪਰਿਵਾਰ ਮਿਲਦਾ ਰਹਿੰਦਾ, ਇੱਥੇ ਆਉਂਦੇ ਰਹਿੰਦੇ ਆ?
ਆਉਂਦੇ ਰਹਿੰਦੇ ਨੇ। ਹਾਂ, ਮਿਲਦੇ ਜੁਲਦੇ ਰਹਿੰਦੇ ਨੇ।
ਠੀਕ ਹੈ।
ਹਾਂ।
ਤੁਹਾਡੇ ਤਾਂ ਘਰਾਂ ਦੇ ਵਿੱਚੋਂ ਹੀ, ਇੱਥੋਂ ਕੋਲੋਂ ਹੀ ਹੈ।
ਹਾਂ, ਠੀਕ ਹੈ ਜੀ, ਠੀਕ।
ਆਹ ਆਪਣਾ ਸਾਰੇ
ਉਰੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਬਾਕੀ ਸਿਰਾ ਲਾਈਟਾਂ ਲੂਟਾਂ ਆਹ ਲਵਾਤੀਆਂ ਨੇ ਲਾਈਟਾਂ 20 ਚ ਸੜਕਾਂ ਤੇ ਸਾਰੇ।
ਨਾ ਜੀ, ਸਾਡੇ ਸਹੀ ਕੰਮ ਕਰਦਾ ਜੀ, ਕੋਈ ਉਹ ਕੰਮ ਨਹੀਂ ਕਰਿਆ, ਬਹੁਤ ਹਾਂ ਬਹੁਤ ਸੋਹਣਾ ਕੰਮ ਕਰਦਾ ਜੀ। ਹਾਂ ਜੀ।
ਆਪਦਾ ਘਰ ਦਾ ਕੰਮ ਨਹੀਂ ਉਹਨੇ ਹਜੇ ਤੱਕ ਕਰਿਆ ਕੋਈ, ਆਹ ਲੋਕਾਂ ਦੇ ਕੰਮ ਕਰੀ ਜਾਂਦਾ ਬਸ।
ਘਰੇ ਕੋਈ ਨਵੀਂ ਇੱਟ ਨਹੀਂ ਲਾਈ?
ਨਾ, ਕੋਈ ਇੱਟ ਨਹੀਂ ਲਾਈ ਉਹਨੇ ਆਪਦੇ ਘਰੇ, ਉਹੀ ਘਰ ਆ ਪੁਰਾਣੇ।
ਪੁਰਾਣਾ ਘਰ, ਹਾਂ।
ਪੁਰਾਣੇ ਘਰ ਹੈ।
ਠੀਕ ਹੈ।
ਹਾਂ ਜੀ, ਜਮਾ ਠੀਕ ਹੈ ਜੀ।
ਇਸ ਵਾਰੀ ਫਿਰ ਵੋਟਾਂ ਉਧਰ ਹੀ ਜਾਣਗੀਆਂ?
ਹਾਂ ਜੀ, ਉਧਰ ਹੀ ਜਾਣਗੇ ਜੀ।
ਉਸੇ ਨੂੰ ਪਾਵਾਂਗੇ, ਜਿਹੜਾ ਪਿੰਡ ਦਾ ਬੰਦਾ ਹੈ। ਹਾਂ, ਬਾਕੀ ਜਿਹੜੇ ਰੇਲੀਆਂ ਰੂਲੀਆਂ ਦੇ ਵੀ ਜਾਂਦੇ।
ਜੋ ਜੱਫੀ ਪਾ ਕੇ ਮਿਲਦਾ।
ਬਸ ਜੀ, ਚਾਹ ਤਾਂ
ਜੋ ਜੱਫੀ ਪਾ ਕੇ ਮਿਲਦਾ ਕਿ ਕੋਈ ਹਾਂ।
ਅੱਛਾ, ਮਿਲਦਾ ਰਹਿੰਦਾ ਤੁਹਾਨੂੰ? ਮੁੱਖ ਮੰਤਰੀ ਬਣਨ ਤੋਂ ਬਾਅਦ ਫਰਕ ਤਾਂ ਨਹੀਂ ਪਿਆ ਕੋਈ?
ਨਾ ਨਾ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਪਾਇਆ ਨਾ ਅਸੀਂ।
ਮੁੱਖ ਮੰਤਰੀ ਬਣ ਕੇ ਕੋਈ ਬਦਲਿਆ ਤਾਂ ਨਹੀਂ?
ਨਾ ਜੀ, ਨਾ ਨਾ, ਬਦਲਿਆ ਜੀ, ਨਾ ਨਾ।
ਅੱਛਾ।
ਹਾਂ ਜੀ, ਸਹੀ ਬੰਦਾ ਉਹ।
ਭਗਵੰਤ ਮਾਨ ਦੇ ਪੱਖ ਚੋਂ?
ਹਾਂ, ਉਹਦੇ ਪੱਖ 'ਚ ਆ, ਪਿੰਡ ਦਾ ਮੁੰਡਾ ਕਰਕੇ ਉਹਦੇ ਪੱਖ 'ਚ ਰਹਿਣੀ ਪਊ ਭਾਈ। ਹਾਂ।
ਕਰਦੇ ਕੰਮ ਕਾਰ ਮੁੱਖ ਮੰਤਰੀ?
ਕਰੀ ਜਾਂਦਾ ਵਧੀਆ।
ਪਿੰਡ 'ਚ ਹੋਇਆ ਕੋਈ ਕੰਮ?
ਆਹੀ ਹੋਈ ਜਾਂਦੇ, ਜਾਲ ਜੁਲ ਵਧੀਆ ਬਣੀਆਂ ਨੇ ਇਹ, ਪਹਿਲਾਂ ਕਿਤੇ ਹੋਇਆ, ਚੱਲ ਇੰਨਾ ਕੁ ਤਾਂ ਹੋਈ ਜਾਂਦਾ।
ਅੱਛਾ।
ਕੁਛ ਤਾਂ ਕਰਦੀ ਆ ਵਧੀਆ।
ਠੀਕ ਹੈ।
ਹਾਂ, ਮੋਦੀ ਨੇ ਦੁਨੀਆ ਜਾੜਤੀ ਆ, ਹੁਣ ਮੰਡੀਆਂ ਤੋੜ ਦਿੰਦਾ, ਕਿਤੇ ਕਹਿੰਦਾ ਜੀਰੀਆਂ ਨਾਲ ਜੱਟ ਜਾਣ, ਕਿਤੇ ਕੀ ਦਿੰਦਾ ਜੱਟਾਂ ਨੂੰ ਉਹ।
ਠੀਕ ਹੈ।
ਹੈਂ, ਮੈਂ ਤਾਂ ਐਂ ਕਹਿੰਦਾ ਇਹਨੂੰ ਫੜ ਕੇ ਇਹਦਾ ਘੜੀਸਣ ਵਾਲਾ ਹੈ। ਹਾਂ, ਪੰਜਾਬ ਤੇ ਹਰਿਆਣਾ ਦਾ ਮਾਰਤਾ ਆਪਣਾ ਸਾਰਾ ਪੰਜਾਬ ਨੂੰ ਐਂ ਮਾਰ ਦੂ ਧਰਨਿਆਂ ਤੇ ਇੱਥੇ।
ਹੁਣ ਤੁਸੀਂ ਕਿਹਨੂੰ ਜਿਤਾਓਗੇ ਫਿਰ ਇੱਧਰੋਂ? ਇੱਥੋਂ ਕਿਹਨੂੰ ਜਿਤਾ ਰਹੇ ਹੋ?
ਇੱਥੇ ਤਾਂ ਹੁਣ ਤੈਨੂੰ ਦੱਸਿਆ ਵੀ ਇਹਨਾਂ ਨਹੀਂ ਪਾਉਣੀ ਲੱਗੂ ਵੋਟ ਝਾੜੂ ਵਾਲਿਆਂ ਨੂੰ।
ਅੱਛਾ।
ਹਾਂ।
ਠੀਕ ਹੈ।
ਹਾਂ, ਮੋਦੀ ਨੂੰ ਨਾ ਪਾ ਦੇ ਕੋਈ ਵੋਟ, ਆਪਾਂ ਤਾਂ ਇਹ ਕਹਿਣਾ ਮੋਦੀ ਨੂੰ ਨਾ ਪਾ ਦੇ, ਸਾਰੇ ਪੰਜਾਬ ਨੂੰ ਮਾਰ ਦੂ, ਤੋਂ ਬਾਅਦ ਮੰਡੀਆਂ ਤੋੜੂਗਾ।
ਕੰਮਕਾਰ ਤੋਂ ਖੁਸ਼ ਵੀ ਹੋ? ਤੁਸੀਂ ਭਗਵੰਤ ਮਾਨ ਤੋਂ ਖੁਸ਼ ਵੀ ਹੋ ਕਿ ਉਹੀ ਪਾਉਣੀ ਪਊ ਪਿੰਡ ਦਾ ਕਰਕੇ?
ਖੁਸ਼ ਹਾਂ, ਚੱਲ ਬਈ, ਲਾਈਟ ਤਾਂ ਆਉਂਦੀ ਸਾਨੂੰ, ਲਾਈਟ ਕਹਿੰਦਾ ਬਚਾ ਤੇ ਮੱਛਰ ਖਾਣ ਦਾ ਮੁੱਦੇ ਸਾਨੂੰ ਮੱਛਰ ਨਾ ਮਾਰ ਦਿੰਦੇ, ਲਾਈਟ ਦਾ ਮਿਲ ਜੇ ਸਾਨੂੰ ਲਾਈਟ ਦਾ ਜੱਟਾਂ ਨੂੰ। 9 ਵਜੇ ਵਗ ਜਾਂਦੇ ਖੇਤ ਰੋਟੀ ਖਾ ਕੇ, 5 ਵਜੇ ਰੋਕ ਆਉਂਦੇ ਆ।
ਅੱਛਾ।
ਹਾਂ।
ਡਿਊਟੀ ਵਾਲਾ ਕੰਮ ਹੋ ਗਿਆ।
ਹਾਂ, ਡਿਊਟੀ ਵਾਲਾ ਕੰਮ ਹੋ ਗਿਆ, ਮੌਨ ਆ ਕੇ ਨਹਾ ਧੋ ਕੇ ਰੋਟੀ ਖਾਣ ਵਾਲਾ, ਤੜਕੇ ਜਾ ਕੇ ਰੋਟੀ ਖਾ ਕੇ ਛੱਡ ਲੈਂਦਾ ਮੋਟਰ। ਕਿੰਨੀ ਆਰਾਮਦਾਰੀ ਆ ਬਈ।
ਠੀਕ ਹੈ ਜੀ।
ਮੋਟਰ ਦੀ।
ਖੁਸ਼ ਹੋ?
ਹਾਂ, ਖੁਸ਼ ਹਾਂ। ਕਿਸੇ ਨੂੰ ਪੁੱਛਦਾ ਲਾਈਟ ਦਾ ਤਾਂ ਹਰੇਕ ਖੁਸ਼ ਹੈ।
ਕਿਉਂ ਜੀ, ਆਉਂਦੀ ਹੈ ਲਾਈਟ ਲੂਟ?
ਹਾਂਜੀ, ਵਧੀਆ ਆਉਂਦੀ ਲਾਈਟ, ਬਹੁਤ ਵਧੀਆ।
ਮੁੱਖ ਮੰਤਰੀ ਪਿੰਡ ਦਾ ਤੁਹਾਡੇ ਦਾ ਕਰਦਾ ਕੰਮ ਕਾਰ?
ਹਾਂ, ਵਧੀਆ ਕੰਮ ਕਰਦਾ, ਸਾਰੇ ਕੰਮ ਹੀ ਕਰਦਾ ਉਹ।
ਕਿੰਨੀ ਗੱਲ ਕਹਾਂਗੇ।
ਹਾਂ, ਸਕੂਲ ਸਖਾਲਾ ਸਾਰਾ ਕੰਮ ਕਰਤਾ ਉਹਨੇ।
ਅੱਛਾ।
ਕਰੀ ਜਾਂਦਾ।
ਹੋ ਗਿਆ ਵਿਕਾਸ ਪਿੰਡ 'ਚ?
ਹਾਂ ਜੀ, ਬਹੁਤ
ਕੱਛੀ ਦਾ ਪਾਣੀ ਦੇਖੇ ਨਹੀਂ, ਮੋਗੇ ਲਵਾ ਦੇ ਕੱਛੀ ਦੇ ਪਾਣੀ ਆਮ ਕਰਤੇ ਸਭ ਛੱਡਤਾ। ਚੀਮਾ ਚ ਕੱਲ੍ਹ ਆਇਆ ਸੀ ਮੈਂ ਦਵਾਈ ਲੈ ਕੇ, ਛੱਡਤਾ ਔਰ ਉਹੀ ਕਰਨੀ ਛੱਡਤਾ ਭੜੋਲੀਆਂ ਦਾ, ਸਾਡੇ ਅੱਜ ਤੱਕ ਪਾਣੀ ਨਹੀਂ ਆਇਆ ਸੀ।
ਠੀਕ ਹੈ।
ਹਾਂ।
ਹੁਣ ਆ ਗਿਆ ਪਿੰਡ 'ਚ?
ਹਾਂ ਜੀ, ਪਾਣੀ ਬਹੁਤ ਆ
ਕੱਲ੍ਹ ਕਹਿੰਦੇ ਛੱਡਤਾ ਰੇੜੂ ਚ ਬੁਲਾਈ ਦਿੱਤੇ।
ਹੋਰ ਕੋਈ ਕੰਮ ਕਾਰ ਰਹਿੰਦਾ ਹੋਵੇ ਜਿਹੜਾ ਵੀ ਹਜੇ ਨਹੀਂ ਹੋਇਆ?
ਹਾਂ, ਉਹ ਕਰ ਦੂ ਨਾ ਕੰਮ ਜਿਹੜਾ ਰਹਿੰਦਾ ਕਰ ਦੂ।
ਐ ਤਾਂ ਕਿਲਾ ਸਾਲ ਹੀ ਦੋ ਹੋਏ ਨੇ।
ਕੰਮ ਕਰੂਗਾ, ਸਾਰੇ ਕੰਮ ਹੀ ਕਰੂਗਾ।
ਹਜੇ 3 ਸਾਲ ਪਏ ਆ ਮਤਲਬ।
ਹਾਂ ਜੀ, ਹਾਂ ਜੀ, ਕਰੀ ਜਾਂਦਾ ਕੰਮ ਆਪਣੇ ਪਿੰਡ।
ਤੁਹਾਡੇ ਘਰਾਂ ਚੋਂ ਹੀ ਆ ਮੁੱਖ ਮੰਤਰੀ?
ਹਾਂ ਜੀ, ਲਵੀ ਹੈ।
ਅੱਛਾ, ਠੀਕ ਹੈ। ਮਿਲਦੇ ਗਿਲਦੇ ਰਹਿੰਦੇ ਹੋ ਫਿਰ?
ਹਾਂ ਜੀ, ਹਾਂ, ਮਿਲਦੇ ਦੋ ਵਾਰੀ ਤੋਂ ਆਏ, ਤਿੰਨ ਵਾਰੀ ਆ ਗਏ ਮੈਨੂੰ ਉਰੇ।
ਆਉਂਦੇ ਰਹਿੰਦੇ? ਉਹਨਾਂ ਦੇ ਮਾਤਾ ਜੀ ਆਉਂਦੇ ਹੋਣਗੇ ਜਾਂ?
ਹਾਂ, ਉਹ ਆ ਜਾਂਦੇ, ਉਹ ਆ ਜਾਂਦੇ।
ਹਾਂਜੀ, ਕੀ ਕਹਿੰਦੇ ਮੁੱਖ ਮੰਤਰੀ ਸਾਹਿਬ ਪਿੰਡ ਦੇ?
ਬਹੁਤ ਵਧੀਆ ਜੀ।
ਅੱਛਾ।
ਹਾਂ, ਬੁੜੇ ਢੇਰਾਂ ਨੂੰ ਮੌਜ ਕਰਤੀ।
ਅੱਛਾ।
ਹਾਂ, ਬਸ ਤਿੰਨ ਤਾਂ ਬਣਾਤੇ ਬੈਠਣ ਵਾਲੇ।
ਸ਼ੈੱਡ ਪਵਾ ਦੇ।
ਹਾਂ, ਤਿੰਨ ਸੈੱਡ ਪਵਾਤੇ, 9 ਬੋਰ ਲਾਤੇ।
ਅੱਛਾ।
ਹਾਂ,
ਹੋਰ ਪੜ੍ਹਾਈ ਪੜੂਈ ਵਾਸਤੇ ਸਕੂਲ ਸਕਾਲ ਵਧੀਆ ਬਣ ਗਏ?
ਹਾਂ ਹਾਂ, ਸਕੂਲ 'ਚ ਬਹੁਤ ਪੈਸਾ ਲੱਗਿਆ ਬਾਈ।
ਅੱਛਾ।
ਬਹੁਤ ਫੁੱਲ ਪੈਸਾ ਲੱਗਿਆ।
ਤੇ ਡਾਕਟਰ ਡਾਕਟਰ ਮਿਲਦਾ ਇੱਥੇ ਹਸਪਤਾਲ ਕੋਈ?
ਹਾਂ। ਹਾਂ, ਤੇ ਗਾ ਸਰਕਾਰੀ।
ਅੱਛਾ।
ਹਾਂ, ਲੋਕ ਜਾਂਦੇ।
ਮਿਲਦੀਆਂ ਦਵਾਈਆਂ?
ਦਵਾਈਆਂ ਮਿਲਦੀਆਂ ਨੇ, ਕਿਤੋਂ ਮਰਜ਼ੀ ਜਾਓ।
ਅੱਛਾ।
ਹਾਂ।
ਠੀਕ ਹੈ।
ਸਾਰਾ ਕੁਛ ਕੱਸੀ ਦਾ।
ਖੁਸ਼ ਹੋ ਮੁੱਖ ਮੰਤਰੀ?
ਜਮਾਂ ਨਹਿਰੀ ਪਾਣੀ ਲਿਆਤਾ ਸਾਨੂੰ, ਲਾਈਟ ਦੇ ਦਿਨ ਰਾਤ ਚੱਲੀ ਜਾਂਦੀ ਹੈ, 8 ਘੰਟੇ ਦਾ ਨੌ ਇੱਕ ਚੱਲੀ ਜਾਂਦੀ ਹੈ ਲਾਈਟ।
ਅੱਛਾ।
ਹਾਂ।
ਵਾਧੀ ਚੱਲਦੀ ਅੱਠ ਤਾਂ?
ਵਾਧੂ, ਕਦੋਂ ਮੱਕੀ ਬੀਜ, ਕਦੋਂ ਰਮਾ, ਕੁਛ ਮਰਜ਼ੀ ਕਰ।
ਠੀਕ ਹੈ।
ਹਾਂ, ਨਹਿਰੀ ਪਾਣੀ ਚੱਲਦਾ ਹੈ ਦੋਵੇਂ ਪਾਸੇ। ਸਾਡੇ 20 ਸਾਲ ਬਾਅਦ ਪਾਣੀ, 22 ਸਾਲ ਬਾਅਦ ਆਇਆ ਐਤਕੀ ਨਹਿਰੀ ਪਾਣੀ।
ਹੁਣ ਬੰਦ ਤਾਂ ਨਹੀਂ ਹੁੰਦਾ?
ਨਾ, ਬੰਦ ਨਹੀਂ ਹੁੰਦਾ, ਹੁਣ ਤਾਂ ਚੂੜੀਆਂ ਕੱਸਦੀਆਂ ਤੇ ਬੁੱਲਾ।
ਠੀਕ ਹੈ।
ਹਾਂ।
ਬਾਗੋ ਬਾਗ ਹੋ।
ਬਾਗੋ ਬਾਗ, ਬਹੁਤ ਖੁਸ਼ਾਨੀ ਹੋਈ। ਉਰੇ ਨਹੀਂ ਬਹਿੰਦੇ ਤੇ ਹੁਣ ਤਾਂ ਖੇਤਾਂ 'ਚ ਬਿਠਾਏ ਹੁੰਦੇ, ਕੋਈ ਨਹੀਂ ਬਹਿੰਦਾ ਉਰੇ। ਹਾਂ, ਉਰੇ ਨਹੀਂ ਬਹਿੰਦੇ ਤੇ ਅਸੀਂ ਖੇਤਾਂ 'ਚ ਬਿਠਾਏ ਹੁੰਦੇ ਵੀ ਲਾਈਟ ਆਊਗੀ ਉਦੋਂ ਚਲਾਇਓ।
ਠੀਕ ਹੈ।
ਹਾਂ, ਬਹੁਤ ਹੁਣ ਨਹੀਂ ਲੋੜ ਪੈਂਦੀ।
ਲੋੜ ਨਹੀਂ ਪੈਂਦੀ ਜਾਣ?
ਅੱਗੇ ਤਾਂ ਫਾਲਟ ਹੀ ਪਏ ਰਹਿੰਦੇ, 6 ਘੰਟੇ ਲਾਈਟ ਆਉਂਦੀ, ਤਿੰਨ ਫਾਲਟ ਹੁੰਦੇ ਉਹ 'ਚ। ਫਾਲਟ ਹੈ।
ਦੋ ਦੋ ਘੰਟਿਆਂ ਦੇ ਕੱਟ?
ਆ 2 ਘੰਟੇ ਕੱਟ, 6 ਘੰਟਿਆਂ 'ਚ ਦੋ ਕੱਟ, ਤਿੰਨ ਕੱਟ, ਫਾਲਟ ਹੋ ਗਿਆ ਜੀ, ਐ ਹੋ ਗਿਆ ਜੀ, ਬਹੁਤ ਹੈਰਾਨ ਕਰਦੇ ਤੇ ਬਈ।
ਹੁਣ ਤਾਂ ਨਹੀਂ ਕੁਛ ਹੁੰਦਾ?
ਹੁਣ ਤਾਂ ਬਾਹਲੇ ਖੁਸ਼ਾਂ ਸੀ ਤਾਂ ਉਰੇ ਪਏ ਜਾਂਦੇ ਮੌਜ ਨਾਲ। ਅੱਗੇ ਕੋਈ ਨਹੀਂ ਪੈਣ ਦਿੰਦਾ ਤੇ ਉਰੇ ਪੱਖਾ ਵੀ ਨਹੀਂ ਲਾਉਣ ਦਿੰਦੇ ਤੇ।
ਕਿੰਨੇ ਪੱਖੇ ਲਵਾਤੇ?
ਉਰੇ ਤਿੰਨ ਚਾਰ ਲਾਤੇ, ਅਸੀਂ ਆਪ ਲਾ ਲਏ, ਇੱਧਰ ਲੱਗਣਗੇ ਹਲੇ।
ਠੀਕ ਹੈ।
ਹਾਂ।
ਖੁੱਲੀ ਛੁੱਟੀ ਹੈ ਮੁੱਖ ਮੰਤਰੀ ਵੱਲੋਂ?
ਖੁੱਲੀ ਖੁੱਲੀ ਮੌਜ ਕਰਦੇ ਆ, ਐਸ਼ ਕਰ ਰਹੇ ਆ ਇਸ ਟਾਈਮ, ਬਹੁਤ ਵਧੀਆ।
ਭਗਵੰਤ ਮਾਨ ਦੇ ਸਿਰ ਤੇ ਖੁਸ਼ ਹਾਂ?
ਹਾਂ, ਭਗਵੰਤ ਮਾਨ ਦੇ।
ਠੀਕ ਹੈ।
ਨਹੀਂ ਤਾਂ ਮੋਟਰਾਂ ਤੇ ਹੁੰਦੇ ਉਹਨੂੰ ਅਸੀਂ।
ਇਹ ਕਹਿੰਦਾ ਮੁੱਖ ਮੰਤਰੀ ਸਾਹਿਬ?
ਮੁੱਖ ਮੰਤਰੀ ਨੂੰ ਪਾਵਾਂਗੇ ਜੀ ਵੋਟਾਂ ਪੂਰੀਆਂ ਜੱਚ ਕੇ।
ਅੱਛਾ।
ਹਾਂ।
ਕੰਮ ਕਾਰ ਹੋਇਆ ਕੋਈ ਪਿੰਡ?
ਬਾਹਲਾ ਬਾਹਲਾ ਵਧੀਆ ਕੰਮ ਹੋਇਆ। ਆਹ ਰਿਹਾ ਜਾਲ ਦੇਖਾ ਪਏ ਨੇ, ਜਾਲ ਲਾਏ, ਸ਼ਟਰ ਪਾਇਆ ਪਿਆ। ਹਾਂ, ਸਾਰਾ ਕੁਛ ਹਸਪਤਾਲ ਬਣਾਤਾ, ਉਹ ਪੈਸ ਬਣਾਤੀ। ਤਲੋ ਲਵੇ ਦੇਖ ਕੇ ਆਏ ਹੋ?
ਹਾਂ, ਉਹ ਦਵਾਈਆਂ ਦਵਾਈਆਂ ਦਿੰਦੇ ਆ ਹਸਪਤਾਲ ਵਾਲੇ?
ਹਾਂ, ਦਿੰਦੇ ਦਿੰਦੇ ਨੇ ਜੀ, ਆਹ ਰੋਜ਼ ਪੱਟੀ ਕਰਾ ਕੇ ਲਿਆਉਣਾ।
ਮੁਫਤ ਦਿੰਦੇ ਦਵਾਈ?
ਮੁਫਤ, ਕੋਈ ਪੰਜੀ ਨਹੀਂ ਲੈਂਦੇ, ਮੁਫਤ ਮੁਫਤ।
ਆਰਾਮ ਆ ਜਾਂਦਾ?
ਹਾਂ ਜੀ ਹਾਂ, ਬਹੁਤ ਵਧੀਆ ਗੋਲੀਆਂ ਨੇ।
ਅੱਛਾ।
ਹਾਂ।
ਠੀਕ ਹੈ।
ਠੀਕ ਹੈ, ਬਹੁਤ ਵਧੀਆ ਹੈ।
ਅੱਛਾ।
ਹਾਂ।
ਐਤਕੀ ਵੋਟਾਂ ਫਿਰ ਕਿਹਨੂੰ ਪੈ ਰਹੀਆਂ ਇੱਥੇ?
ਇੱਥੇ ਝਾੜੂ ਨੂੰ ਪਾਵਾਂਗੇ ਅਸੀਂ ਤਾਂ।
ਅੱਛਾ।
ਹਾਂ।
ਝਾੜੂ ਵਾਲੇ ਤਾਂ ਖੁਸ਼ ਹੋ?
ਹਾਂ, ਇੱਥੇ ਬਾਹਲਾ ਕੰਮ ਕਰੇ ਨੇ ਸਾਡੇ, ਲਾਈਟ ਦਿਨੇ ਲਾਈਟ ਆਉਂਦੀ ਆ, ਮੈਂ ਉਹਨਾਂ ਰਮਾ ਕੇ ਰਾਤ ਨੂੰ ਸੌ ਜਾਂਦੇ ਆ।
ਠੀਕ ਹੈ।
ਤੇ ਬਾਲੇ ਆ ਕੱਸੀ ਦਾ ਪਾਣੀ ਭੜੋਲੀਆਂ ਨੂੰ ਦੱਬ ਕੇ ਪਿੰਡ 'ਚ ਆ ਗਿਆ। ਬਾਕੀ ਦੇਖ ਲੈ ਸਾਰੇ ਪਿੰਡ 'ਚ ਲਾਈਟਾਂ, ਕੈਮਰੇ ਲਾਏ ਪਏ ਨੇ ਥੋਂ ਥੋਂ, ਚੋਰੀ ਨਹੀਂ ਹੁੰਦੀ, ਕੋਈ ਮੈਸਾਂ ਨਹੀਂ ਖੋਲ ਸਕਦਾ, ਚੋਰੀ ਨਹੀਂ ਹੁੰਦੀ ਥੋਂ ਥੋਂ। ਬਾਹਲਾ ਨਾ ਕੋਈ ਪੁਲਿਸ ਵਾਲਾ।
ਥੋੜ੍ਹੀਆਂ ਗਲੀਆਂ ਬੀਆਂ ਦਾ ਬੁਰਾ ਹਾਲ ਜਿਹਾ ਨਹੀਂ ਲੱਗਦਾ ਥੋੜਾ?
ਇਹਦਾ ਕਰ ਦੇਣਗੇ ਲੋਟ ਹੁਣ, ਨਾ ਕੋਈ ਪੁਲਿਸ ਵਾਲਾ ਤੰਗ ਕਰੇ ਕਿਸੇ ਨੂੰ, ਮੌਜ ਨਾਲ ਲੋਕ ਮੌਜ ਨਾਲ ਐਸ ਕਰਦੇ ਨੇ।
ਅੱਛਾ।
ਹਾਂ।
ਮਤਲਬ ਸੁਣਵਾਈ ਹੁੰਦੀ ਹੈ?
ਕੋਈ ਸਿਪਾਹੀ ਵੀ ਨਹੀਂ ਆਇਆ ਸਾਡੇ ਤਾਂ ਜਦੋਂ ਦਾ ਭਗਵੰਤ ਮਾਨ ਦਾ ਰਾਜ ਹੋਇਆ।
ਸੁਣਵਾਈ ਹੁੰਦੀ ਹੈ ਪੂਰੀ?
ਹਾਂ, ਪੂਰੀ। ਹਾਂ ਹਾਂ, ਕੋਈ ਨਹੀਂ।
ਕਿਹੜੀ ਪਾਰਟੀ ਜਿੱਤ ਰਹੀ ਹੈ?
ਕੀ ਪਤਾ ਗਾ ਹੁਣ ਆਪਾਂ ਨੂੰ ਬੁੜਿਆਂ ਨੂੰ।
ਵੋਟਾਂ ਤਾਂ ਪਾਉਂਦੇ ਹੀ ਹੋ।
ਵੋਟਾਂ ਪਾ ਲਾਂਦੇ, ਕੋਈ ਗੱਲ ਨਹੀਂ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਸਾਰੇ ਹੀ ਵਧੀਆ ਨੇ।
ਭਗਵੰਤ ਮਾਨ ਨੇ ਕੀਤਾ ਕੰਮ ਕਾਰ ਪਿੰਡ 'ਚ?
ਬਥੇਰਾ ਕਰਤਾ ਜੀ।
ਅੱਛਾ।
ਹਾਂ, ਬਹੁਤ ਕਰੀ ਜਾਂਦਾ।
ਖੁਸ਼ ਹੋ?
ਖੁਸ਼ ਆ।
ਅੱਛਾ।
ਹਾਂ।
ਹੋਰ ਕੋਈ ਕੰਮ ਕਾਰ ਜਿਹੜਾ ਅਜੇ ਨਹੀਂ ਹੋਇਆ, ਹੋਣਾ ਚਾਹੀਦਾ?
ਹੋ ਗਿਆ ਬਸ, ਸਾਰੇ ਹੋਈ ਜਾਂਦੇ ਨੇ ਦਵਾ ਦਵਾ।
ਅੱਛਾ।
ਹਾਂ।
ਠੀਕ ਹੈ।
ਕੰਮ ਵਧੀਆ ਹੋਇਆ।
ਹੈ ਜੀ।
ਕੰਮ ਬਹੁਤ ਹੋ ਗਏ, ਕੰਮ ਦਾ ਕੋਈ ਅੰਤ ਹੀ ਨਹੀਂ।
ਠੀਕ ਹੈ ਜੀ। ਹਾਂਜੀ।
ਬੋਰ ਤਾਂ ਲੱਗ ਗਿਆ ਤੇ ਸਾਰਾ ਕੁਝ ਹੋ ਗਿਆ, ਠੰਡੇ ਪਾਣੀ ਆ ਰਹਿ ਗਿਆ ਲਾਉਣ ਵਾਲਾ ਬੁੜਿਆਂ ਵਾਸਤੇ। ਹਾਂ ਹਾਂ, ਉਹ ਹਾਂ।
ਕੁਛ ਨਹੀਂ ਕਰਦੇ ਜੀ, ਆਹ ਫਿਰਦੇ ਆਂਗੇ।
ਅੱਛਾ।
ਹਾਂ, ਅਸੀਂ ਤਾਂ ਬਥੇਰਾ ਚੰਗਾ ਸਮਝਦੇ ਹੈਗੇ।
ਅੱਛਾ।
ਹਾਂਜੀ।
ਕੰਮ ਹੋਇਆ ਨਹੀਂ ਪਿੰਡ 'ਚ ਕੋਈ?
ਕੀ ਦੱਸੀਏ ਜੀ।
ਕਿਉਂ?
ਪਿੰਡ ਦੇ ਨਾ ਤਾਂ ਹੁਣ ਬਗੋਈ ਕਰੀ ਜਾਂਦੀ ਹੈ।
ਹੈ ਜੀ।
ਗਰੀਬਾਂ ਦਾ ਤਾਂ ਕਰਦੇ ਨਹੀਂ ਜੀ।
ਜੱਟ ਜ਼ਿਮੀਂਦਾਰਾਂ ਦਾ ਤਾਂ ਸਾਰਾ ਕੁਝ ਬਣਾਈ ਜਾਂਦੇ ਨੇ, ਗਰੀਬਾਂ ਦਾ ਤਾਂ ਕੁਝ ਕਰਦੇ ਨਹੀਂ ਹੈਗੇ।
ਗਰੀਬਾਂ ਨੂੰ ਮਿਲਦਾ ਨਹੀਂ ਕੁਛ?
ਕੁਝ ਨਹੀਂ ਮਿਲਦਾ। ਜਿਹੜੀ ਕਣਕ ਆਉਂਦੀ ਸੀਗੀ ਉਹ ਵੀ ਅੱਧੀ ਕਟਾਤੀ, 15 ਕਿੱਲੋ ਆਉਂਦੀ ਸੀ, 10 ਕਿੱਲੋ ਬਣਾਤੀ। ਮਹੀਨੇ ਮਹੀਨੇ ਬਾਅਦ ਆਉਂਦੀ ਸੀ, ਹੁਣ 2-2 ਸਾਲਾਂ ਬਾਅਦ ਆਉਂਦੀ ਹੈਗੀ। ਕਣਕ ਵੀ ਨਹੀਂ ਚੱਜ ਨਾਲ ਆਉਂਦੀ ਹੈਗੀ।
ਉਹ ਆਟਾ ਕਹਿੰਦੇ ਸੀ ਦੇਵਾਂਗੇ।
ਹੈ ਆਟਾ ਕੁਛ ਨਹੀਂ ਆਉਂਦਾ ਹੈਗਾ, ਨਾ ਆਟਾ ਦਾਲ ਨਾ ਕੁਛ ਨਹੀਂ ਆਉਂਦਾ, ਬਸ ਊਂ ਹੀ ਬੋਲਦੇ ਨੇ।
ਹੋਰ ਬਿਜਲੀ ਬੁਜਲੀ ਆਉਂਦੀ ਹੈ ਜੀ?
ਬਿਜਲੀ ਤਾਂ ਆਉਂਦੀ ਹੈ ਜੀ।
ਅੱਛਾ।
ਹਾਂ।
ਆਟਾ ਕਣਕ?
ਨਾ, ਹਜੇ ਕਣਕ ਆਟਾ ਮਿਲਣ ਨਹੀਂ ਲੱਗਿਆ।
ਅੱਛਾ।
ਜਿਹੜੀ ਕਣਕ ਮਿਲਦੀ ਤੀ ਉਹ ਵੀ।
ਜਿਹੜਾ ਜੀ ਕਹਿੰਦੇ 1000 ਰੁਪਿਆ ਪਾਊਗਾ ਮਹੀਨੇ ਦਾ, ਉਹ ਪਾਇਆ ਤਾਂ ਹੈ ਨਹੀਂ ਇਹਨਾਂ ਨੇ।
ਉਹ ਕਹਿੰਦੇ ਅਜੇ ਥੋੜੇ ਚਿਰ ਨੂੰ ਬਾਅਦ ਚ ਪਾਵਾਂਗੇ।
ਉਦੋਂ ਨੂੰ ਬੁੜੀਆਂ ਮਰ ਜਾਣਗੀਆਂ ਜਿਹੜੀਆਂ ਲੈਣੀਆਂ, ਉਦੋਂ ਨੂੰ ਬੁੜੀਆਂ ਮਰ ਜਾਣਗੀਆਂ ਹੈ।
ਉਡੀਕ ਰਹੇ ਹੋ ਵੈਸੇ?
ਹਾਂਜੀ ਹਾਂ। ਚਲ ਐਂ ਤਾਂ ਹੋ ਜਾਂਦਾ ਵੀ ਸਾਡੇ ਪਿੰਡ ਦੇ ਮੁੱਖ ਨੇ ਸਾਡਾ ਆਹ ਸਹਾਇਤਾ ਕਰਤੀ ਸਾਨੂੰ ਹੈ ਜੀ। ਹਾਂ।
ਹੋਰ ਕੋਈ ਸਹਾਇਤਾ ਪਿੰਡ ਵਾਲਿਆਂ ਨੂੰ ਕਰੀ ਕਿ ਨਹੀਂ?
ਹੋਰ ਜੀ, ਹੋਰ ਤਾਂ।
ਦਵਾਈਆਂ ਦਵਾਈਆਂ ਮਿਲਦੀਆਂ ਇੱਥੋਂ?
ਹਾਂ ਜੀ, ਦਵਾਈਆਂ ਤਾਂ ਮਿਲਦੀਆਂ ਨੇ।
ਅੱਛਾ।
ਹਾਂ।
ਤੇ ਬਾਕੀ ਹੋਰ ਕੋਈ ਕੰਮਕਾਰ ਪਿੰਡ 'ਚ ਹੋ ਰਿਹਾ?
ਹਾਂਜੀ, ਹੋ ਰਿਹਾ ਹੈਗਾ, ਨਰੇਗਾ ਦਾ ਚੱਲ ਰਿਹਾ ਹੈਗਾ ਕੰਮ।
ਅੱਛਾ।
ਹਾਂਜੀ।
ਬਾਕੀ ਉਹਦੇ ਨੂੰ ਉਡੀਕ ਰਹੇ ਹੋ ਕਣਕ ਨੂੰ ਤੇ ਪੈਸਿਆਂ ਨੂੰ?
ਪੈਸਿਆਂ ਨੂੰ ਜੀ।
28 28 ਹੋ ਗਿਆ, 28,000 ਹੋ ਗਿਆ, ਮਹੀਨੇ ਬਾਅਦ ਕਿਹਾ ਸੀ ਨਾ।
ਤੁਹਾਡੇ ਤਾਂ ਪਿੰਡ ਦੇ ਆ, ਫਿਰ ਤੁਸੀਂ ਕਹਿੰਦੇ ਨਹੀਂ ਉਹਨਾਂ ਨੂੰ?
ਕੀ ਕਹੀਏ, ਚੱਲ ਇੱਜ਼ਤ ਤਾਂ ਕਰਨੀ ਪੈਂਦੀ ਹੈ, ਫਿਰ ਵੀ ਆਪਦਾ ਭਾਈਚਾਰਾ।
ਠੀਕ ਹੈ।
ਹਾਂ।
ਅੱਛਾ, ਤੇ ਇੱਥੇ ਆਉਂਦੇ ਰਹਿੰਦੇ ਵੈਸੇ ਮੁੱਖ ਮੰਤਰੀ ਤੇ ਪਰਿਵਾਰ?
ਆਉਂਦੇ ਰਹਿੰਦੇ ਨੇਗੇ, ਬਸ ਵੈਸੇ ਆਪਦੇ ਕੰਮ ਕੁਮ ਆਉਂਦੇ ਨੇਗੇ, ਐਵੇਂ ਤਾਂ ਕੌਣ ਕਿਸੇ ਦੀ ਯਾਤਰਾ ਹੁੰਦਾ ਨਾ। ਹਾਂ।
ਵੈਸੇ ਕੰਮ ਕਾਰ ਊਂ ਪਿੰਡ 'ਚ ਹੋ ਰਹੇ ਆ ਇਹ ਕੰਮਾਂ ਤੋਂ ਬਿਨਾਂ?
ਹਾਂਜੀ, ਇਹ ਕੰਮ ਤਾਂ ਵਧੀਆ ਹੋ ਰਹੇ ਨੇ, ਸਾਰੇ ਕੰਮ ਵਧੀਆ ਹੋਈ ਜਾਂਦੇ ਨੇ।
ਅੱਛਾ, ਤੇ ਆ ਮਹੱਲਾ ਕਲੀਨਿਕ ਖੁੱਲਿਆ, ਇੱਥੇ ਮਿਲਦੀ ਦਵਾਈ ਦਵਾਈ?
ਹਾਂਜੀ, ਵਧੀਆ ਵਧੀਆ ਜਾਂਚ ਕਰਦੇ ਨੇ।
ਡਾਕਟਰ ਆਉਂਦੇ ਵਧੀਆ?
ਹਾਂਜੀ, ਵਧੀਆ ਹੁੰਦੇ ਨੇ, ਟਾਈਮ ਤੇ ਆਉਂਦੇ ਨੇ ਡਾਕਟਰ ਵਧੀਆ।
ਅੱਛਾ, ਮੁਫਤ ਦਿੰਦੇ ਦਵਾਈ?
ਹਾਂਜੀ, ਦਵਾਈ ਮੁਫਤ ਹੈ ਇੱਥੇ।
ਅੱਛਾ।
ਹਾਂਜੀ।
ਤੇ ਹੋਰ ਪਿੰਡ ਦੇ ਵਿੱਚ ਕੰਮਕਾਰ, ਸਕੂਲ ਸਕਾਲ ਕੁਛ ਹੈ ਜਾਂ?
ਉਹ ਤਾਂ ਜੀ ਸਾਨੂੰ ਹੁਣ ਸਾਡੇ ਪਿੰਡ ਦਾ ਸਕੂਲ ਤਾਂ ਬਹੁਤ ਵਧੀਆ ਬਣ ਗਿਆ, ਹੋਰ ਪਿੰਡਾਂ ਦਾ ਤਾਂ ਪਤਾ ਨਹੀਂ ਲੱਗ ਗਿਆ ਵੀ ਬਣਿਆ ਹੋਊਗਾ ਕਿ ਨਹੀਂ, ਵਧੀਆ ਬਣ ਗਏ ਹੋਣੇ ਜਦੋਂ ਸਾਡੇ ਪਿੰਡ ਦਾ ਵਧੀਆ ਬਣਾਇਆ ਗਿਆ, ਹੁਣ ਹੋਰ ਵੀ ਸਕੂਲ।
ਆ ਪਿੰਡ 'ਚ ਹੀ ਪੁੱਛ ਰਹੇ ਆ, ਮੁੱਖ ਮੰਤਰੀ ਦਾ ਪਿੰਡ ਹੈ।
ਬਹੁਤ ਸੋਹਣਾ ਬਣ ਗਿਆ ਸਕੂਲ, 12ਵੀਂ ਤੱਕ ਕਹਿੰਦੇ ਨੇ, ਜੇ ਟੀਚਰ ਵਧਣਗੇ, ਜੇ ਸਟੂਡੈਂਟ ਵਧਣਗੇ, ਫਿਰ ਚੱਲੂਗਾ 12ਵੀਂ ਤੱਕ।
ਬਾਕੀ ਕੰਮਾਂ ਤੋਂ ਖੁਸ਼ ਹਾਂ, ਇੱਕ ਦੋ ਨੂੰ ਛੱਡ ਕੇ?
ਹਾਂਜੀ ਹਾਂ, ਵਧੀਆ ਖੁਸ਼ ਹਾਂ ਜੀ, ਬਸ 1000 ਰੁਪਇਆ ਹੋਣਾ ਚਾਹੀਦਾ ਸਾਡਾ।
ਠੀਕ ਹੈ।
ਹਾਂ, ਕਣਕ ਜਿਹੜੀ ਕਹਿੰਦੇ ਸੀ ਵੀ ਹੁਣ ਘਟ ਗਈ, 10-10 ਕਿਲੋ ਹੀ ਰਹਿ ਗਈ 15-15 ਤੋਂ, ਇਹ ਵੀ ਸਾਡੀ ਉਨੀ ਹੋਣੀ ਚਾਹੀਦੀ ਹੈ।
ਪਹਿਲਾਂ ਕਿੰਨੀ ਮਿਲਦੀ ਸੀ?
ਪਹਿਲਾਂ 15।
ਹੁਣ 10 ਮਿਲਦੀ?
ਹੁਣ 10 ਮਿਲਦੀ ਹੈ ਜੀ ਹਾਂ।
10 ਕਿਉਂ ਮਿਲਦੀ ਹੈ, 15 ਕਿਉਂ ਮਿਲਦੀ?
ਨਹੀਂ, ਮਤਲਬ ਇੱਕ ਜਣੇ ਨੂੰ।
ਇੱਕ ਜਣੇ ਨੂੰ 15 ਮਿਲਦੀ ਸੀ।
ਕਿਵੇਂ ਜੀ, ਮਿਲਦੀ ਦਵਾਈ ਇੱਥੇ?
ਹਾਂਜੀ, ਵਧੀਆ ਹਾਂਜੀ।
ਮਿਲਦੀ। ਸਤੌਜ ਪਿੰਡ ਮੁੱਖ ਮੰਤਰੀ ਦਾ।
ਹਾਂਜੀ।
ਇੱਥੇ ਕਿਵੇਂ ਸਿਸਟਮ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ ਸਿਸਟਮ।
ਅੱਛਾ।
ਹਾਂਜੀ।
ਤੇ ਤੁਹਾਡੇ ਪਿੰਡ ਕਿੰਨੀ ਦੂਰ ਪੈਂਦਾ ਇੱਥੋਂ?
ਸਾਡਾ 8-9 ਕਿਲੋਮੀਟਰ ਪੈਂਦਾ।
ਅੱਛਾ, ਇੱਥੇ ਸਪੈਸ਼ਲ ਕਿਉਂ ਆਏ ਤੁਸੀਂ?
ਮੈਂ ਡਿਊਟੀ ਕਰ ਰਿਹਾ ਗੁਰਦੁਆਰਾ ਸਾਹਿਬ 'ਚ ਇੱਥੇ।
ਅੱਛਾ, ਇੱਥੇ।
ਹਾਂਜੀ।
ਸਤੌਜ ਪਿੰਡ?
ਹਾਂਜੀ।
ਅੱਛਾ, ਤੇ ਇੱਥੇ ਦਵਾਈ ਲੈਣ ਆਏ ਹੋ?
ਹਾਂਜੀ।
ਮਿਲਦੀ ਦਵਾਈ ਟਾਈਮ ਤੇ?
ਵਧੀਆ ਜੀ, ਹਾਂ ਮਿਲਦੀ ਹੈ।
ਅੱਛਾ ਜੀ, ਠੀਕ ਹੈ। ਖੁਸ਼ ਹੋ?
ਹਾਂਜੀ ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗਿਆ ਜੀ ਸਿਸਟਮ ਇਹ ਚੱਲਦਾ, ਸਹੀ ਚੱਲ ਰਿਹਾ?
ਬਹੁਤ ਵਧੀਆ ਜੀ।
ਅੱਛਾ।
ਲੋਕਾਂ ਦੀ ਹੈਲਪ ਹੋਣ ਲੱਗ ਗਈ ਜੀ ਇੱਥੇ, ਵਧੀਆ, ਦੂਰ ਜਾਣ ਨਾਲੋਂ ਜੀ ਇੱਥੇ ਸਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਦਵਾਈਆਂ ਸਹੀ ਦੇ ਰਹੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਿੰਡ 'ਚ ਹੋਰ ਕੰਮਕਾਰ ਹੋ ਰਹੇ ਆ?
ਸਾਰੇ ਹੋ ਰਿਹਾ ਜੀ, ਬਸ ਥੋੜਾ ਥੋੜਾ ਟਾਈਮ ਲੱਗ ਰਿਹਾ, ਸਾਰੇ ਬਣ ਜਾਣਗੇ ਟਾਈਮ ਦੇ ਹਿਸਾਬ ਨਾਲ।
ਅੱਛਾ ਜੀ।
ਹਾਂਜੀ।
ਇਹੀ ਪਿੰਡ ਹੈ ਤੁਹਾਡਾ?
ਹਾਂਜੀ, ਸਤੌਜ ਹੈ ਜੀ।
ਸਤੌਜ ਹੈ।
ਹਾਂਜੀ।
ਤੇ ਮੁੱਖ ਮੰਤਰੀ ਦਾ ਪਰਿਵਾਰ ਮਿਲਦਾ ਰਹਿੰਦਾ, ਆਉਂਦੇ ਆ ਪਿੰਡ 'ਚ?
ਹਾਂਜੀ, ਬਹੁਤ ਵਧੀਆ ਜੀ।
ਅੱਛਾ ਜੀ।
ਹਾਂਜੀ, ਮਿਲਦੇ ਰਹਿੰਦੇ।
ਖੁਸ਼ ਹੋ ਮੁੱਖ ਮੰਤਰੀ ਤੋਂ?
ਬਹੁਤ ਵਧੀਆ ਜੀ, ਖੁਸ਼ ਹਾਂ।
ਠੀਕ ਹੈ ਜੀ।
ਹਾਂਜੀ।
ਕਿਹੜੀ ਪਾਰਟੀ ਅੱਗੇ ਚੱਲਦੀ?
ਦੇਖੋ ਜੀ, ਅਸੀਂ ਤਾਂ ਸਾਡੇ ਪਿੰਡ ਵਾਲੇ ਨੂੰ ਹੀ ਪਾਵਾਂਗੇ।
ਭਗਵੰਤ ਮਾਨ।
ਹਾਂ।
ਭਗਵੰਤ ਮਾਨ ਕਰਦੇ ਕੰਮ ਕਾਰ ਪਿੰਡ 'ਚ?
ਹਾਂ ਜੀ, ਸਾਡੇ ਤਾਂ ਬਹੁਤ ਕੰਮ ਕਰਦੇ।
ਅੱਛਾ ਜੀ।
ਹਾਂ, ਖੇਤਾਂ ਨੂੰ ਸਾਰੇ ਭੜੋਲੀਆਂ ਦੱਬ ਕੇ ਪਾਣੀ ਭੇਜਤਾ। ਆਹ ਬਿਜਲੀ ਫਰੀ ਹੈ।
ਠੀਕ ਹੈ।
ਬੱਸਾਂ ਲਾਤੀਆਂ ਦੋ ਤਿੰਨ ਸਰਕਾਰੀ ਫਰੀ।
ਅੱਛਾ, ਪਹਿਲਾਂ ਹੈ ਨਹੀਂ ਸੀ?
ਹਾਂ, ਨਾ ਪਹਿਲਾਂ ਨਹੀਂ ਸੀ।
ਅੱਛਾ।
ਹਾਂ, ਇੱਥੇ ਉਹ ਖੋਲਤਾ ਕਲੀਨਿਕ ਜਾਂ ਉਹ ਦਵਾਈਆਂ ਵੀ ਫਰੀ ਮਿਲਦੀਆਂ ਨੇ। ਹਾਂ।
ਜਮਾ ਫ੍ਰੀ ਹੈ?
ਫਰੀ ਜਮਾ।
ਇਲਾਜ ਹੁੰਦਾ ਵਧੀਆ?
ਹਾਂ ਜੀ, ਵਧੀਆ ਵਧੀਆ।
ਅੱਛਾ।
ਹੂੰ।
ਪਹਿਲਾਂ ਦਵਾਈ ਖਵਾ ਕੇ ਦੇਖਦੇ ਨੇ ਜੀ ਫਿਰ।
ਹੈ ਜੀ?
ਪਹਿਲਾਂ ਦਵਾਈ ਖਵਾ ਕੇ ਦੇਖਦੇ ਨੇ।
ਅੱਛਾ, ਕੋਈ ਨਾ ਆਈ ਬੋਲ ਦੋ।
ਕੀ ਬੋਲਣੇ?
ਹੋਰ ਕੰਮ ਕਾਰ ਮੁੱਖ ਮੰਤਰੀ ਨੇ ਕਰਿਆ?
ਹਾਂ ਜੀ।
ਖੁਸ਼ ਹੋ ਲੋਕ?
ਹਾਂ, ਖੁਸ਼ ਹੈ ਜੀ।
ਪਿੰਡ ਵਾਲੇ ਖੁਸ਼ ਨੇ?
ਜਮਾ।
ਅੱਛਾ, ਪਹਿਲਾਂ ਇੰਨਾ ਵਿਕਾਸ ਹੋਇਆ ਸੀ ਕਿ ਨਹੀਂ?
ਨਾ ਜੀ, ਪਹਿਲਾਂ ਸਾਡੇ ਨਹੀਂ ਹੋਇਆ ਸੀ ਜੀ ਕੁਛ।
ਅੱਛਾ।
ਹਾਂ, ਹੁਣ ਤਾਂ ਸਾਡੇ ਤਾਂ ਲਾਈਟਾਂ ਲਾਤੀਆਂ, ਕੈਮਰੇ ਪਿੰਡ ਦੇ ਆਲੇ ਦੁਆਲੇ।
ਅੱਛਾ।
ਹਾਂ, ਸਾਰੇ ਆਲੇ ਦੁਆਲੇ ਪਿੰਡ ਦੇ ਕੰਮ ਚੱਲੀ ਜਾਂਦੇ ਨੇ।
ਠੀਕ ਹੈ।
ਹਾਂ, ਸੜਕਾਂ ਬਣੀ ਜਾਂਦੀਆਂ ਨੇ ਆਲੇ ਦੁਆਲਿਓਂ ਵੱਡੀਆਂ।
ਅੱਛਾ ਜੀ।
ਹਾਂ।
ਪਿੰਡ ਦੀ ਫਿਰਨੀ?
ਪਿੰਡ ਦੀ ਫਿਰਨੀ ਵੀ ਆ ਬਣੂਗੀ 18 ਫੁੱਟ ਜੀ ਹੁਣ।
ਅੱਛਾ, ਇਹ ਵੀ ਚੌੜੀ ਕਰਨੀ?
ਹਾਂ ਹਾਂ।
ਅੱਛਾ, ਕੰਮਕਾਰ ਮਤਲਬ ਹੋ ਰਹੇ ਆ ਸਾਰੇ?
ਵਧੀਆ ਹੋ ਰਿਹਾ ਜੀ ਸਾਡੇ ਤਾਂ। ਹਾਂ, ਹਾਂ, ਅਸੀਂ ਤਾਂ ਚੰਗਾ ਮੰਨਦੇ ਹਾਂ ਜੀ ਬਹੁਤ, ਵੀ ਪਹਿਲਾਂ ਵਾਲਿਆਂ ਨਾਲੋਂ ਤਾਂ 1000 ਗੁਣਾ ਫਰਕ ਹੈ ਸਰਕਾਰ ਦਾ।
ਬਦਲਾਅ ਆ ਗਿਆ ਤੁਹਾਡੇ?
ਹਾਂ ਜੀ।
ਠੀਕ ਹੈ।
ਬਿੱਲ ਆਉਂਦਾ ਸੀ।
ਹੈ ਜੀ?
ਪਹਿਲਾਂ ਬਿੱਲ ਆਉਂਦਾ ਸੀ।
ਹੁਣ?
ਹੁਣ ਨਹੀਂ ਆਉਂਦਾ।
ਜ਼ੀਰੋ ਬਿੱਲ ਅੱਛਾ।
ਜਮਾ। ਵਧੀਆ ਜੀ ਹੁਣ ਤਾਂ।
ਮੁਫਤ ਬਿਜਲੀ ਮਿਲਦੀ?
ਜਮਾ ਮੁਫਤ ਹੈ ਜੀ।
ਠੀਕ।
ਪਹਿਲਾਂ ਆਉਂਦਾ ਸੀ।
ਅੱਛਾ।
ਹੁਣ ਨਹੀਂ ਆਉਂਦਾ।
ਪਹਿਲਾਂ ਕਿੰਨਾ ਕੁ ਆ ਜਾਂਦਾ ਸੀ?
ਪਹਿਲਾਂ ਖਾਸਾ ਹਜ਼ਾਰ ਹਜ਼ਾਰ।
ਅੱਛਾ।
10-10 ਹਜ਼ਾਰ ਆਉਂਦਾ ਸੀ।
ਠੀਕ ਹੈ।
ਹੁਣ ਵੀ ਕੁੰਡੀ ਲੱਗਦੀ।
ਮਹਿੰਗੀ ਤੀ ਜੀ, ਜੁਲਟਾਂ ਵੀ ਮਹਿੰਗੀਆਂ ਤੀਆਂ।
ਹਾਂਜੀ ਹਾਂਜੀ।
ਹਾਂ, ਹੁਣ ਤਾਂ ਜੁਲਟ ਵੀ ਸਸਤੀਆਂ ਕਰਤੀਆਂ।
ਠੀਕ ਹੈ।
ਜੇ ਆਵੇ ਕਿਸੇ ਨੂੰ ਉਹ ਵੀ ਥੋੜ੍ਹਾ ਹੀ ਆਉਂਦਾ ਗਾ।
ਅੱਛਾ ਜੀ।
ਹਾਂ।
ਮਤਲਬ ਖੁਸ਼ ਹੋ ਕੁੱਲ
ਤਾਂ ਜ਼ੀਰੋ ਹੀ ਹੈ ਜੀ ਸਾਰੇ। ਹਾਂ।
ਠੀਕ ਹੈ ਜੀ।
ਹਾਂ ਜੀ।
ਕਿਹੜੀ ਪਾਰਟੀ ਅੱਗੇ ਚੱਲਦੀ ਹੈ ਇੱਧਰ?
ਪਾਰਟੀ ਸਾਡੇ ਪਿੰਡ ਵਾਲੀ ਜਾਊ ਹੁਣ ਤਾਂ। ਕੰਮ ਤਾਂ ਸਾਰਾ ਕੰਮ ਤਾਂ ਕਰ ਰਿਹਾ ਵਧੀਆ ਵਿਚਾਰਾ ਮੁੱਖ ਮੰਤਰੀ ਭਗਵੰਤ ਮਾਨ ਹੋਰ।
ਮੁੱਖ ਮੰਤਰੀ? ਅੱਛਾ।
ਵਧੀਆ ਕੰਮ ਬਣਾ ਰਿਹਾ ਪਿੰਡ 'ਚ ਬੱਚੇ ਵਿਚਾਰਾ।
ਪਿੰਡ ਦਾ ਹੋਇਆ ਵਿਕਾਸ?
ਵਧੀਆ ਵਧੀਆ।
ਕਿਹੜਾ ਕੰਮ ਹੋ ਗਿਆ ਜੀ?
ਭੜੋਲੀਆਂ ਪਾਤੀਆਂ ਸਾਰੇ।
ਅੱਛਾ।
ਤੇ ਦੇਖ ਲੈ ਸਕੂਲ ਦਾ ਕੰਮ ਚੱਲੀ ਜਾਂਦਾ ਜਿੱਦਾਂ ਦਾ ਹੋਇਆ।
ਨਵਾਂ ਬਣਾਦਾ ਸਕੂਲ?
ਹਾਂ, ਜਮਾ ਨਵਾਂ ਵਧੀਆ।
ਅੱਛਾ।
ਹਾਂ, ਥਾਈਆਂ ਨੂੰ ਥਾਈਆਂ ਬਣਾਤੀਆਂ, ਸੈੱਡ ਪਾਤੇ ਵਿਚਾਰੇ ਨੇ।
ਅੱਛਾ।
ਹਾਂ, ਵਧੀਆ ਵਿਕਾਸ ਚੱਲੀ ਜਾਂਦਾ ਕੰਮ ਵਧੀਆ, ਅੰਤ ਨਹੀਂ।
ਖੁਸ਼ ਹੋ ਭਗਵੰਤ ਮਾਨ?
ਜਮਾ ਖੁਸ਼ ਹਾਂ ਜੀ, ਪਾਵਾਂਗੇ ਭਗਵੰਤ ਮਾਨ ਨੂੰ ਪਾਵਾਂਗੇ।
ਠੀਕ ਹੈ ਜੀ।
ਪਾਉਣੀ ਨੇ ਪਿੰਡ ਦਾ ਹੁਣ ਕਿੱਥੇ 15 ਕੁੱਤਾ ਮਾਰਨੀ ਹੁੰਦਾ।
ਮੁੱਖ ਮੰਤਰੀ ਸਭ ਤੋਂ ਵੱਡਾ।
ਤੇਰਾ ਮੁੱਖ ਮੰਤਰੀ ਹੈ।
ਹਾਂ।
ਪਾਵਾਂਗੇ ਭਾਈ, ਕੁਛ ਨਹੀਂ ਜਾਵੇ ਕੁਛ।
ਠੀਕ ਹੈ ਜੀ। ਹਾਂ ਜੀ।
ਹਾਂ ਠੀਕ ਹੈ, ਕਿਵੇਂ ਦੱਸਦਾ ਨਾ, ਠੀਕ ਹੈ ਬਸ।
ਕਰਦੇ ਕੰਮ ਕਾਰ ਮੁੱਖ ਆਉਂਦੇ ਜਾਂਦੇ ਪਿੰਡ 'ਚ?
ਨਾ, ਵਧੀਆ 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 ਬਹੁਤ। ਹਾਂ, ਆਉਂਦੇ ਜਾਂਦੇ ਨੇ ਪੂਰੇ।
ਅੱਛਾ।
ਆਉਂਦੇ ਨੇ।
ਹੋਇਆ ਵਿਕਾਸ ਪਿੰਡ 'ਚ?
ਹਾਂ, ਵਧੀਆ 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 ਬਣ ਕੇ ਬਣਾਈ ਜਾਂਦਾ।
ਠੀਕ ਹੋਈ ਜਾਂਦੇ ਕੰਮ?
ਇਹੋ ਜਿਹਾ ਹੈਗਾ। ਹਾਂ, ਵਧੀਆ।
ਅੱਛਾ ਜੀ। ਕੀ ਮਾਹੌਲ ਆ ਬਾਬਾ ਜੀ?
ਠੀਕ ਹੈ ਸਰ, ਜਿਹੜਾ ਕੁਛ ਦੱਸੀ ਜਾਂਦੇ ਨੇ ਇਹ ਉਹੀ ਕੁਛ ਬਣੀ ਜਾਂਦਾ, ਵਧੀਆ।
ਹੋਇਆ ਕੰਮਕਾਰ ਪਿੰਡ 'ਚ?
ਵਧੀਆ ਵਧੀਆ। ਆਹ ਲਾਈਟਾਂ ਲਾਤੀਆਂ, ਸਾਨੂੰ ਤਾਂ ਰਾਤ ਨੂੰ ਮੰਡੀ 'ਚ ਜਾਣ ਨੂੰ ਵਧੀਆ ਮੌਜ ਨਾਲ ਤੁਰੇ ਜਾਂਦੇ ਹਾਂ।
ਕੈਮਰੇ ਕੂਮਰੇ ਲੱਗ ਗਏ ਹੈਂ?
ਕੈਮਰੇ ਲੱਗੇ ਪਏ ਨੇ, ਲਾਈਟਾਂ ਲਾਤੀਆਂ।
ਅੱਛਾ।
ਮੰਡੀ ਜਾਂਦੇ ਹਾਂ, ਮੌਜ ਨਾਲ ਤੁਰੇ ਜਾਂਦੇ ਹਾਂ।
ਮੰਡੀ 'ਚ ਫਸਲ ਵਿਕ ਜਾਂਦੀ ਟਾਈਮ ਨਾਲ?
ਹਾਂ, ਵਿਕ ਜਾਂਦੀ ਐ। ਐਤਕੀ ਤਾਂ ਥੋੜੀ ਲੇਬਰ ਕਨੀ ਉਹ ਦਿੱਕਤ ਲੱਗੀ ਆ।
ਅੱਛਾ।
ਉਹ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਵਿਕੀ
ਪਾਣੀ ਪੂਣੀ ਮਿਲਦਾ, ਨਹਿਰੀ ਪਾਣੀ?
ਪਾਣੀ ਹਾਂ, ਪਾਈ ਜਾਂਦੇ ਨੇ, ਭੜੋਲੀਆਂ ਪਾਈ ਜਾਂਦੀਆਂ ਨੇ।
ਠੀਕ ਹੈ।
ਛੱਡਿਆ ਤਾਂ ਹੈ ਨਹੀਂ ਪਾਣੀ, ਛੱਡਿਆ ਜਾਊ।
ਅੱਛਾ, ਮਤਲਬ ਕੁੱਲ ਮਿਲਾ ਕੇ ਵਧੀਆ ਲੱਗਿਆ ਕੰਮ?
ਵਧੀਆ ਵਧੀਆ।
ਠੀਕ ਹੈ ਜੀ।
ਵਧੀਆ ਹੀ ਕਰਦਾ।
ਲਾਈਟ ਆ ਉਹ ਆਮ ਆਮ ਹੁਣ ਤੱਕ ਦਾ ਬਣਿਆ ਦਿਨੇ ਦਿਨੇ ਰਮਾ ਕੇ।
ਮੋਟਰ ਵਾਲੀ ਕਿ ਘਰਾਂ ਵਾਲੀ?
ਮੋਟਰ ਵਾਲੀ, ਮੋਟਰ ਵਾਲੀ, ਘਰ ਵਾਲੀ ਵੀ, ਮੋਟਰ ਵਾਲੀ ਵੀ।
ਹੈ ਜੀ।
ਘਰਾਂ ਤਾਂ ਜ਼ਮੀਨ ਨਹੀਂ ਕੱਟਦੇ।
ਅੱਛਾ।
ਖੇਤਾਂ ਦੇ ਵਿਚਾਰੇ 4 ਵਜੇ ਬਾਬੇ ਬੋਲਦੇ ਨੇ, ਗੁਰਬਾਣੀ ਚੱਲਦੀ ਹੈ, ਉਹਦੀ ਖੇਤਾਂ 'ਚ ਛੱਡਦਾ ਹੈ। ਮੈਂ ਉੱਠ ਕੇ ਖੇਤ ਕੁੱਤ ਜਾਂਦੇ ਆ, ਮੈਂ ਗੁਰਦੁਆਰੇ ਜਾਂਦੇ ਨੇ, ਨਜ਼ਾਰਾ
ਰਾਤ ਨੂੰ ਜਾਣ ਦੀ ਲੋੜ ਨਹੀਂ, ਦਿਨੇ ਦਿਨੇ ਰਮਾ ਕੇ ਬਹੁਤ ਬੀਟ।
ਰਾਤ ਵਾਲਾ ਕੰਮ ਵਿਹਲੇ ਕਰਦੇ ਕਿਸਾਨ?
ਸੜਕਾਂ ਬਣਾਈਆਂ ਤਾਂ ਸਾਰੀਆਂ ਅਧੂਰੀਆਂ, ਸਾਰੇ ਸਾਰੇ ਬਣ ਗਈਆਂ।
ਠੀਕ ਹੈ।
ਬਣ ਰਹੀਆਂ ਨੇ।
ਮਤਲਬ ਮੁੱਖ ਮੰਤਰੀ ਨੇ ਕਰੇ ਕੰਮ?
ਕਾਹਨੂੰ ਕਹਿਣਾ, ਮੈਂ ਕੰਡੇ ਕੱਢਦੇ ਮਾਰੇ ਪੁੱਤ ਨੇ।
ਅੱਛਾ।
ਜਿਉਂਦਾ ਰਹੇ ਵਿਚਾਰਾ।
ਠੀਕ ਹੈ।
ਵਧੀਆ ਕੰਮ ਬਣੇ ਨੇ।
ਅੱਛਾ।
ਆਹ ਲਾਈਟਾਂ ਲੂਟਾਂ ਲਾ ਰਹੀਆਂ ਸਾਰੇ ਪਿੰਡ 'ਚ।
ਠੀਕ ਹੈ ਜੀ। ਸੋ ਇਹ ਸੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਪਿੰਡ ਸਤੌਜ ਦਾ ਲੋਕਾਂ ਦੀ ਰਾਏ, ਜਿਨ੍ਹਾਂ ਦੇ ਬਾਰੇ ਤੁਹਾਨੂੰ ਅਸੀਂ ਸੁਣਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕੰਮ ਕੀਤੇ ਨੇ, ਉਸ ਤੋਂ ਵੀ ਵਧੀਆ ਉਹਨਾਂ ਦੇ ਪਿੰਡ ਸਤੌਜ ਦੇ ਵਿੱਚ ਕੰਮ ਹੋਏ ਨੇ, ਭਾਵੇਂ ਮੁਹੱਲਾ ਕਲੀਨਿਕ ਹੋਵੇ ਜਾਂ ਫਿਰ ਜੋ ਸਕੂਲ ਦਾ ਕੰਮ ਚੱਲ ਰਿਹਾ ਹੈ ਅਤੇ ਪਿੰਡ ਦੇ ਵਿੱਚ ਕੈਮਰੇ ਲਗਵਾ ਦਿੱਤੇ ਗਏ ਨੇ, ਲਾਈਟਾਂ ਲਗਵਾ ਦਿੱਤੀਆਂ ਗਈਆਂ ਅਤੇ ਪਿੰਡਾਂ ਦੇ ਵਿੱਚ ਜੋ ਸੱਥਾਂ ਹੁੰਦੀਆਂ, ਦੋ ਜਾਂ ਤਿੰਨ ਸੱਥਾਂ ਅਜਿਹੀਆਂ ਸੀ ਜਿੱਥੇ ਮੁੱਖ ਮੰਤਰੀ ਦੇ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਲਈ ਇਹ ਛੱਤ ਪਵਾ ਦਿੱਤੀ ਗਈ ਹੈ ਤੇ ਉਹਨਾਂ ਦੇ ਪੱਖੇ ਲਵਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਆਂਗਣਵਾੜੀ ਸੈਂਟਰ ਹੋਵੇ ਜਾਂ ਫਿਰ ਸਿਲਾਈ ਸੈਂਟਰ ਹੋਵੇ, ਇਸ ਤਰੀਕੇ ਦੇ ਕੰਮਕਾਰ ਪਿੰਡ ਦੇ ਵਿੱਚ ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਵੱਲੋਂ ਕੀਤੇ ਗਏ ਨੇ। ਤੇ ਕਿਸਾਨਾਂ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ ਪਿੰਡਾਂ ਦੇ ਘਰਾਂ ਦੇ ਲਈ ਅਤੇ ਉੱਥੇ ਹੀ ਕਿਸਾਨਾਂ ਨੂੰ ਖੇਤਾਂ ਦੇ ਲਈ ਵੀ ਚੰਗੀ ਤਰ੍ਹਾਂ ਬਿਜਲੀ ਦਿੱਤੀ ਜਾ ਰਹੀ ਹੈ ਅਤੇ ਜੋ ਪਾਣੀ ਹੈ ਟੇਲਾਂ ਦਾ, ਉਹ ਵੀ ਉਹਨਾਂ ਦੇ ਖੇਤਾਂ ਤੱਕ ਪਹੁੰਚਾਉਣ ਦੇ ਲਈ ਪਾਈਪਲਾਈਨ ਦੱਬੀ ਜਾ ਰਹੀ ਹੈ। ਤਾਂ ਪਿੰਡ ਦੇ ਲੋਕ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੂਰੇ ਖੁਸ਼ ਦਿਖਾਈ ਦਿੱਤੇ ਨੇ। ਕੁਝ ਔਰਤਾਂ ਸੀ ਜੋ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਆਟਾ ਜਿਹੜਾ ਕਿਹਾ ਸੀ ਜਾਂ ਫਿਰ ਕਣਕ, ਉਹ ਘਟਾ ਦਿੱਤੀ ਗਈ ਹੈ, ਉਹ ਪੂਰੀ ਦਿੱਤੀ ਜਾਵੇ ਅਤੇ 1000 ਰੁਪਈਆ ਉਹ ਵੀ ਉਡੀਕ ਰਹੀਆਂ ਔਰਤਾਂ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਮੰਗ ਵੀ ਰੱਖੀ ਗਈ ਹੈ। ਤਾਂ ਬਾਕੀ ਕੁੱਲ ਮਿਲਾ ਕੇ ਪਿੰਡ ਦੇ ਲੋਕ ਮੁੱਖ ਮੰਤਰੀ ਦੇ ਕੰਮਕਾਰ ਤੋਂ ਖੁਸ਼ ਦਿਖਾਈ ਦਿੱਤੇ ਨੇ। ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਾਕੀ ਅਪਡੇਟਸ ਦੇਖਣ ਲਈ Corner Talks ਤੇ ਪੰਜਾਬੀ ਨਿਊਜ਼ ਕਾਰਨਰ ਨੂੰ ਸਬਸਕ੍ਰਾਈਬ ਕਰ ਲਓ।